ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਸਿਆਣੇ ਕਹਿੰਦੇ ਨੇ, ਜੇ ਆਪਾਂ ਮਾੜਾ ਕੰਮ ਕਰੀਏ, ਬੁਰਾ ਕੰਮ ਕਰੀਏ ਤੇ ਉਹਦੀ ਸਜ਼ਾ ਇੱਕ ਨਾ ਇੱਕ ਦਿਨ ਮਿਲਦੀ ਜ਼ਰੂਰ ਹੈ। ਰੱਬ ਦੇ ਘਰ ਕਹਿੰਦੇ ਨੇ ਦੇਰ ਜ਼ਰੂਰ ਹੈਗੀ ਹੈ, ਪਰ ਹਨੇਰ ਨਹੀਂ ਹੈਗਾ। ਸੋ ਇੱਕ ਤੁਹਾਨੂੰ ਘਟਨਾ ਯਾਦ ਹੋਊਗੀ ਲੁਧਿਆਣੇ ਦੀ, ਇੱਕ ਛੋਟੀ ਜਿਹੀ ਬੱਚੀ ਦੋ ਢਾਈ ਸਾਲਾਂ ਦੀ, ਜਿਸ ਦਾ ਨਾਮ ਦਿਲਰੋਜ਼। ਉਹ ਆਪਣੇ ਆਂਗਣ ਦੇ ਵਿੱਚ ਖੇਡਦੀ ਸੀ, ਘਰੇ ਕੋਈ ਹੈਗਾ ਨਹੀਂ ਸੀ। ਖੇਡਦੀ ਖੇਡਦੀ ਗੇਟ ਅੱਗੇ ਆ ਗਈ ਤਾਂ ਉਸ ਦੀ ਗੁਆਂਢਣ ਨੀਲਮ, ਨੀਲਮ ਆਂਟੀ, ਉਹਨੂੰ ਬੱਚੀ ਆਂਟੀ ਕਹਿੰਦੀ ਹੁੰਦੀ ਸੀ ਔਰ ਬਿਲਕੁਲ ਗੁਆਂਢ ਸੀਗਾ, ਤੇ ਉਹਨੇ ਉਹਨੂੰ ਆਪਣੀ ਸਕੂਟੀ ਦੇ ਅੱਗੇ ਬਿਠਾ ਲਿਆ। ਉਹਨੇ ਇਸ਼ਾਰਾ ਕਰਿਆ ਤਾਂ ਉਹ ਬੈਠ ਗਈ। ਸੋ ਬੱਚੇ ਨੂੰ ਪਤਾ ਹੁੰਦਾ ਹੈ ਕਿ ਇਹ ਸਾਡੀ ਆਂਟੀ ਹੈ, ਇਹ ਸਾਡਾ ਅੰਕਲ ਹੈ, ਆਂਢ ਗੁਆਂਢ 'ਚ ਰਹਿੰਦੇ ਹਾਂ, ਘਰ ਵਿੱਚ ਆਉਣਾ ਜਾਣਾ ਹੁੰਦਾ, ਕੋਈ ਦੁਸ਼ਮਣੀ ਵੀ ਨਹੀਂ ਹੁੰਦੀ। ਤਾਂ ਜਿਹੜੇ ਘਰ ਦੇ ਵਿੱਚ ਜਿਹੜੇ ਗੁਆਂਢੀ ਨਾਲ ਵੈਰ ਵਿਰੋਧ ਜਾਂ ਲੜਾਈ ਝਗੜਾ ਨਹੀਂ ਹੁੰਦਾ, ਤਾਂ ਬੱਚੇ ਉਸ ਉਸ ਇਨਸਾਨ ਦੇ ਹੱਥ ਦੀ ਦਿੱਤੀ ਹੋਈ ਚੀਜ਼, ਟੌਫੀ, ਚੋਕਲੇਟ, ਬਿਸਕੁਟ ਕੋਈ ਵੀ ਹੋਵੇ ਖਾ ਲੈਂਦੇ ਨੇ, ਜਾਂ ਕੋਈ ਇਸ਼ਾਰਾ ਕਰੀਏ ਤੇ ਆ ਜਾਂਦੇ ਨੇ। ਇਸੇ ਤਰ੍ਹਾਂ ਉਹਨੇ ਇਸ਼ਾਰਾ ਕਰਿਆ ਤਾਂ ਸਕੂਟੀ 'ਤੇ ਬਹਾ ਕੇ ਲੈ ਗਈ ਸੀ। ਤਾਂ ਬੱਚੀ ਜਦੋਂ ਦੋ ਚਾਰ ਘੰਟੇ ਨਾ ਮਿਲੀ ਤੇ ਘਰਦਿਆਂ ਨੇ ਜਾਂਚ ਪੜਤਾਲ ਚਾਲੂ ਕਰੀ, ਭੱਜ ਨੱਠ ਚਾਲੂ ਕਰੀ, ਸ਼ਾਮ ਤੱਕ ਪੈ ਗਿਆ ਰੌਲਾ। ਤੇ ਜਦੋਂ ਫਿਰ ਸੀ ਸੀ ਟੀ ਕੈਮਰੇ ਖੰਗਾਲੇ ਗਏ ਤੇ ਉਹਦੇ ਵਿੱਚ ਇਹਦੀ ਕਰਤੂਤ ਨੀਲਮ ਦੀ ਉਘੜ ਕੇ ਆਈ। ਇਸ ਨੇ ਉਹਨੂੰ ਘਰੋਂ ਸਕੂਟੀ 'ਤੇ ਬਿਠਾਲ ਕੇ ਚੁੱਕ ਕੇ ਲੈ ਗਈ ਸੀ। ਪਤਾ ਨਹੀਂ ਇਹ ਮਾਨਸਿਕ ਰੋਗੀ ਸੀ ਜਾਂ ਇਹਨੂੰ ਦਿਮਾਗੀ ਕੋਈ ਟੈਨਸ਼ਨ ਸੀ, ਕੀ ਭਾਣਾ ਵਰਤਿਆ, ਕਿਉਂ ਵਰਤਿਆ। ਉਹਨਾਂ ਦੀ ਇਹਨਾਂ ਨਾਲ ਕੋਈ ਟੈਨਸ਼ਨ ਨਹੀਂ, ਇਹਨਾਂ ਦੋਨਾਂ ਪਰਿਵਾਰਾਂ ਦੀ ਆਪਸ ਵਿੱਚ ਕੋਈ ਟੈਨਸ਼ਨ ਵੀ ਨਹੀਂ ਸੀ। ਪਤਾ ਨਹੀਂ ਕੀ ਭਾਣਾ ਵਰਤਿਆ ਜਾਂ ਉਹਦੇ ਦਿਮਾਗ ਦਾ ਦੌਰਾ ਇਹੋ ਜਿਹਾ ਸੀਗਾ। ਸੋ ਉਹ ਬੱਚੇ ਦੀ ਕਿਸਮਤ ਖਰਾਬ ਸੀ ਤੇ ਉਹਨੇ ਉਹ ਬੱਚੇ ਨੂੰ ਲਿਜਾ ਕੇ ਕਾਫੀ ਦੂਰ ਇੱਕ ਪਲਾਟ ਦੇ ਉੱਥੇ ਮਾਰ ਕੇ, ਉਹਨਾਂ ਗਲ ਘੁੱਟ ਕੇ ਅੱਧ ਮਰੀ ਨੂੰ ਹੀ ਪੂਰੀ ਉਹ ਤੋਂ ਅਜੇ ਸਹਿਕਦੀ ਹੋਈ ਬੱਚੀ ਨੂੰ ਟੋਆ ਪੁੱਟ ਕੇ ਨੱਪਤਾ ਸੀ। ਜਦੋਂ ਫਿਰ ਸੀ ਸੀ ਟੀ ਕੈਮਰਿਆਂ ਵਿੱਚ ਇਹ ਚੀਜ਼ ਉਘੜੀ ਤਾਂ ਪੁਲਿਸ ਨੇ ਸਖਤੀ ਨਾਲ ਜਾਂਚ ਕਰੀ ਤਾਂ ਔਰਤ ਮੰਨ ਗਈ ਸੀ। ਸੋ ਉਦੋਂ ਦੀ ਔਰਤ ਜੇਲ੍ਹ ਵਿੱਚ ਸੀਗੀ ਤੇ ਉਹਦਾ ਜਿਹੜਾ ਅੱਜ ਇੱਕ ਫੈਸਲਾ ਆਇਆ, ਐਸੋ ਜਿਹਾ ਫੈਸਲਾ ਆਇਆ ਹੈ ਕਿ ਰੂਹ ਕੰਬਾਊ ਫੈਸਲਾ, ਆਉਣ ਵਾਲੀਆਂ ਪੀੜ੍ਹੀਆਂ ਵੀ ਯਾਦ ਰੱਖਣਗੀਆਂ। ਪਰ ਫੈਸਲੇ ਹਮੇਸ਼ਾ ਆਉਂਦੇ ਆਏ, ਲੋਕਾਂ ਨੂੰ ਫਾਂਸੀਆਂ ਵੀ ਲੱਗਦੀਆਂ ਆਈਆਂ ਔਰ ਮੁਜਰਮਾਂ 'ਤੇ ਬਹੁਤ ਬਹੁਤ ਤਸ਼ੱਦਦ ਹੁੰਦਾ ਆਇਆ, ਸਜ਼ਾਵਾਂ ਮਿਲਦੀਆਂ ਰਹੀਆਂ। ਪਰ ਮੁਜਰਮ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਫਿਰ ਮੁਜਰਮ ਦੀ ਫਿਰ ਕੋਈ ਜ਼ੁਲਮ ਦੀ ਕੋਈ ਕਮੀ ਨਹੀਂ ਰਹਿੰਦੀ, ਫਿਰ ਕਿਤੇ ਨਾ ਕਿਤੇ ਕੋਈ ਗਲਤੀਆਂ ਸਮਾਜ ਵਿੱਚ ਹੋ ਹੀ ਜਾਂਦੀਆਂ ਨੇ। ਜੇ ਇਹਨਾਂ ਚੀਜ਼ਾਂ ਤੋਂ, ਇਹਨਾਂ ਗਲਤੀਆਂ ਤੋਂ, ਇਹਨਾਂ ਘਟਨਾਵਾਂ ਤੋਂ ਆਪਾਂ ਸਬਕ ਲਈਏ ਤਾਂ ਭਵਿੱਖ ਵਿੱਚ ਇਹ ਘਟਨਾਵਾਂ ਰੁਕ ਸਕਦੀਆਂ ਨੇ। ਪਰ ਇਹ ਸ਼ੈਤਾਨ ਜਿਹਦੇ ਸਿਰ 'ਤੇ ਸਵਾਰ ਹੁੰਦਾ ਹੈ, ਉਹਦੇ ਤੋਂ ਕਿਹੜੇ ਵੇਲੇ ਕਿਹੜਾ ਮਾੜਾ ਕੰਮ। ਸੋ ਅੱਜ ਫੈਸਲਾ ਆਇਆ ਕੋਰਟ ਦਾ, ਇਸ ਔਰਤ ਨੂੰ, ਨੀਲਮ ਨੂੰ ਫਾਂਸੀ ਦੀ ਸਜ਼ਾ ਸੁਣਾਈ ਹੈ ਕੋਰਟ ਨੇ। ਸੋ ਫਾਂਸੀ ਦੀ ਸਜ਼ਾ ਆਉਂਦਿਆਂ ਹੀ ਜਿਵੇਂ ਹੀ ਵਕੀਲ ਨੇ ਘਰਦਿਆਂ ਨੂੰ ਇਹ ਸੂਚਨਾ ਦਿੱਤੀ, ਘਰਦਿਆਂ ਦਾ ਇੱਕ ਪਾਸੇ ਇਹ ਖੁਸ਼ੀ ਕਿ ਸਾਨੂੰ ਇਨਸਾਫ ਮਿਲਿਆ, ਸਾਡੀ ਬੱਚੀ ਦੇ ਨਾਲ ਇਨਸਾਫ ਹੋਇਆ, ਇੱਕ ਦੂਜਾ ਬੱਚੀ ਖੋਹਣ ਦਾ ਗਮ।
ਇਹ ਦੋਨਾਂ ਚੀਜ਼ਾਂ ਮਿਲ ਕੇ ਫਿਰ ਉਹ ਘਰ ਵਾਲੇ ਬਹੁਤ ਇਸ ਫੈਸਲੇ ਤੇ ਰੋਂਦੇ ਨੇ, ਬਹੁਤ ਅੰਦਰੋਂ ਉਹਨਾਂ ਨੂੰ ਫਿਰ ਬੱਚੀ ਦੀ ਇੱਕ ਵਾਰੀ ਯਾਦ ਤਾਜ਼ਾ ਹੋ ਜਾਂਦੀ ਹੈ ਔਰ ਇੱਕ ਪਾਸੇ ਉਹਨਾਂ ਦੇ ਦਿਲ ਵਿੱਚ ਕਿਤੇ ਖੁਸ਼ੀ ਵੀ ਉਮੜਦੀ ਹੈ ਕਿ ਸਾਡੀ ਬੱਚੀ ਨੂੰ ਇਨਸਾਫ ਮਿਲਿਆ, ਜੇ ਉਹਨੇ ਸਾਡੀ ਬੱਚੀ ਦੇ ਨਾਲ ਇੰਨਾ ਧੱਕਾ ਕਰਿਆ ਸੀ, ਇੱਕ ਮਾਸੂਮ ਬੱਚੀ ਨੂੰ ਬਿਨਾਂ ਕਸੂਰ ਤੋਂ ਗਲ ਘੁੱਟ ਕੇ ਮਾਰਤਾ, ਫਿਰ ਨੱਪਤਾ। ਤੇ ਵਧੀਆ ਹੋਇਆ ਵੀ ਸ ਅਦਾਲਤ ਨੇ ਜੋ ਫੈਸਲਾ ਸੁਣਾਇਆ, ਵਧੀਆ ਹੋਇਆ। ਸੋ ਇਹਨਾਂ ਘਟਨਾਵਾਂ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ ਆਪਣੇ ਦਿਮਾਗ ਨੂੰ, ਆਪਣੇ ਕੰਟਰੋਲ ਨੂੰ ਆਪਣੇ ਕੰਟਰੋਲ ਵਿੱਚ ਕਿੱਦਾਂ ਰੱਖਣਾ। ਜੇ ਸਾਡੀ ਮਾਨਸਿਕ ਹਾਲਤ ਸਹੀ ਨਹੀਂ ਤਾਂ ਡਾਕਟਰ ਕੋਲ ਜਾ ਕੇ ਦਵਾਈਆਂ ਲਈਆਂ ਜਾਣ, ਨਾ ਕਿ ਹੋਰਾਂ ਦਾ ਜਾਂ ਆਪਣਾ ਨੁਕਸਾਨ ਕਰੀਏ। ਇੱਕ ਪਾਸੇ ਉਹਨਾਂ ਦਾ ਬੱਚਾ ਜਾਨ ਜਾਨੋਂ ਗਿਆ ਔਰ ਜਹਾਨੋਂ ਗਿਆ, ਦੂਜੇ ਪਾਸੇ ਇਹ ਨੀਲਮ ਦਾ ਘਰ ਪਰਿਵਾਰ ਉਦੋਂ ਦਾ ਖਰਾਬ ਹੋ ਗਿਆ, ਉਦੋਂ ਦੀ ਜੇਲ੍ਹ ਵਿੱਚ ਹੈ, ਹੁਣ ਫਾਂਸੀ ਹੋ ਗਈ। ਠੀਕ ਹੈ, ਹੁਣ ਅੱਗੇ ਕਾਨੂੰਨੀ ਦਾਅ ਪੇਚ ਲੱਗੂਗਾ, ਇਹ ਅਪੀਲ ਕਰੂਗੀ, ਅਪੀਲਾਂ ਦੇ ਵਿੱਚ ਵੀ ਜਿਹੜਾ ਅਗਲਾ ਜੱਜ ਹੈ ਉਹ ਵੀ ਕੋਈ ਕਿਤੇ ਨਾ ਕਿਤੇ ਰਹਿਮ ਦੀ ਨਹੀਂ ਦਿਖਾ ਸਕਦਾ, ਕਿਉਂਕਿ ਉਹਦੀ ਵੀ ਸਾਖ ਫਿਰ ਉਹ 'ਤੇ ਲੱਗੀ ਹੋਣੀ ਹੈ। ਜੇ ਪਿਛਲੇ ਜੱਜ ਨੇ ਫੈਸਲਾ ਸੁਣਾਇਆ ਹੋਵੇ ਤੇ ਅਗਲਾ ਜੱਜ ਮਾਫੀ ਨਹੀਂ ਦੇ ਸਕਦਾ। ਉਸ ਤੋਂ ਬਾਅਦ ਫਿਰ ਪੰਜ ਸੱਤ ਸਾਲ ਚੱਲਦਿਆਂ ਚੱਲਦਿਆਂ ਰਾਸ਼ਟਰਪਤੀ ਕੋਲੇ ਰਹਿਮ ਦੀ ਅਪੀਲ ਜਾਂਦੀ ਹੈ। ਸੋ ਰਾਸ਼ਟਰਪਤੀ ਮਾਫ ਕਰਦਾ ਨਹੀਂ ਕਰਦਾ, ਉਹ ਬਾਅਦ ਦੀਆਂ ਗੱਲਾਂ ਨੇ। ਸੋ ਇਹ ਨਾ ਦੇਖੋ ਕਿ ਇਹਨੂੰ ਫਾਂਸੀ ਬੁਲਕੀ ਤਾਂ ਅੱਜ ਹੀ ਫਾਂਸੀ ਹੋ ਜਾਣੀ ਹੈ ਔਨ the spot. India ਦੇ ਵਿੱਚ ਕੁਝ ਨਹੀਂ ਹੁੰਦਾ। ਭਾਰਤ ਦੇ ਲਿਖੇ ਹੋਏ ਕਾਨੂੰਨ ਦੇ ਵਿੱਚ ਕੁਝ ਤੇ ਨਾ ਕਿਤੇ ਥੋੜ੍ਹੀਆਂ ਥੋੜ੍ਹੀਆਂ ਖਾਮੀਆਂ ਨੇ, ਜਿਹਦਾ ਇਹੋ ਜਿਹੇ ਮੁਜਰਮ ਫਾਇਦਾ ਚੁੱਕ ਜਾਂਦੇ ਨੇ। ਸੋ ਫਿਲਹਾਲ ਇੰਨਾ ਵੀ ਬਹੁਤ ਹੈ ਕਿ ਉਹਨੂੰ ਇਹ ਜਿਹੜੀ ਸਜ਼ਾ ਮਿਲੀ ਹੈ ਉਹਦੇ ਲਈ ਬਹੁਤ ਹੈ ਔਰ ਉਹ ਜੇਲ੍ਹ ਦੀਆਂ ਰੋਟੀਆਂ ਅਜੇ ਖਾਊਗੀ। ਅੱਗੇ ਆਉਣ ਵਾਲੇ ਸਮਾਂ ਦੇ ਵਿੱਚ ਉਹਨੂੰ ਫਾਂਸੀ ਵੀ ਲੱਗ ਸਕਦੀ ਹੈ, ਅੱਸੀ ਪਰਸੈਂਟ ਉਮੀਦ ਹੈ, ਕਿਉਂਕਿ ਬੱਚੀ ਵੱਲ ਦੇਖਦੇ, ਮਾਸੂਮ ਬੱਚੀ ਵੱਲ ਦੇਖਦੇ ਹੋਏ ਕੋਈ ਵੀ ਜੱਜ ਇਹ ਫੈਸਲਾ ਬਰਕਰਾਰ ਰੱਖੂਗਾ। ਸੋ ਦੋਸਤੋ, ਸਾਨੂੰ ਸਮਾਜ ਦੇ ਵਿੱਚ ਵਿਚਰਦਿਆਂ ਹੋਇਆਂ ਇਹਨਾਂ ਚੀਜ਼ਾਂ, ਇਹਨਾਂ ਬੁਰਾਈਆਂ ਤੋਂ ਸਬਕ ਲੈ ਕੇ ਇੱਕ ਚੰਗੇ ਇਨਸਾਨ ਬਣਨਾ ਚਾਹੀਦਾ, ਚੰਗੀ ਸੇਧ ਲੈਣੀ ਚਾਹੀਦੀ ਹੈ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਅੱਗੇ ਕਰ ਦਿਓ ਸ਼ੇਅਰ, ਤਾਂ ਕਿ ਹੋਰਾਂ ਰੋਗੀਆਂ, ਇਹੋ ਜਿਹੇ ਘਟੀਆ ਮਾਨਸਿਕ ਰੋਗੀਆਂ ਤੇ ਜ਼ੁਲਮੀ ਬੰਦਿਆਂ ਤੇ ਕ੍ਰਿਮੀਨਲ ਲੋਕਾਂ ਤੱਕ ਵੀ ਪਹੁੰਚੇ, ਜੇ ਸ਼ਾਇਦ ਉਹਨਾਂ ਦੇ ਦਿਲ ਵਿੱਚ ਰਹਿਮ ਹੋ ਜੇ, ਇਸ ਬੁਰਾਈ ਨੂੰ ਛੱਡ ਕੇ ਉਹ ਚੰਗੇ ਰਾਹ ਆ ਜਾਣ। ਜੇ ਉਹਨਾਂ ਦਾ ਭਲਾ ਹੋ ਜਾਂਦਾ ਹੈ ਜਾਂ ਉਹ ਚੰਗੇ ਰਸਤੇ ਹੋ ਜਾਂਦੇ ਨੇ ਤਾਂ ਇਹ ਵੀ ਇੱਕ ਦਾ ਕੰਮ ਹੈ। ਸੋ ਦੋਸਤੋ, ਇੱਥੇ ਮਾਫੀ ਚਾਹੁੰਦੇ ਹਾਂ। ਧੰਨ।